ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਹਰ ਕਲਾਸਿਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮਾਸਟਰ ਕੇਡਰ ਸੋਸ਼ਲ ਸਟੱਡੀਜ਼ ਦੇ ਬਾਰੇ ਕਿ ਜਿਹੜਾ TGT ਦਾ ਜਿਹੜਾ ਤੁਹਾਡਾ BEd teachers ਵਾਲਿਆਂ ਦਾ ਪੇਪਰ ਹੁੰਦਾ, ਉਹਦੀ ਤਿਆਰੀ ਆਪਾਂ ਕਿਵੇਂ ਕਰੀਏ। ਮਾਸਟਰ ਕੇਡਰ ਦੇ ਵਿੱਚ ਹੁਣ ਇਸ ਲੈਕਚਰ ਦੇ ਵਿੱਚ ਆਪਾਂ ਗੱਲ ਕਰਾਂਗੇ ਮੇਨਲੀ ਇਹਦੇ ਸਿਲੇਬਸ ਦੀ। ਸਿਲੇਬਸ ਨੂੰ ਚੰਗੀ ਤਰ੍ਹਾਂ ਰੀਡ ਕਰਾਂਗੇ, ਉਸ ਤੋਂ ਬਾਅਦ ਇਹਦੇ ਬਾਰੇ ਮਹੱਤਵਪੂਰਨ ਤੱਥਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੇ ਬੇਸ ਤੇ ਆਪਾਂ ਆਪਣੇ ਟੈਸਟ ਨੂੰ ਕੁਆਲੀਫਾਈ ਕਰ ਸਕਾਂਗੇ। ਟੋਟਲ ਇਹਦੇ ਵਿੱਚ ਚਾਰ ਸਬਜੈਕਟ ਆਉਂਦੇ ਨੇ। ਨੰਬਰ 1 ਤੇ ਇਤਿਹਾਸ, ਨੰਬਰ 2 ਤੇ ਭੂਗੋਲ, ਨੰਬਰ 3 ਤੇ ਰਾਜਨੀਤੀ ਸ਼ਾਸਤਰ ਤੇ ਨੰਬਰ 4 ਤੇ ਅਰਥ ਸ਼ਾਸਤਰ। ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਵਾ ਤੁਸੀਂ ਦੋ ਜਿਹੜੇ ਸਬਜੈਕਟ ਹੈਗੇ ਉਹਨਾਂ ਨੂੰ ਚੂਜ਼ ਕਰਨਾ ਹੁੰਦਾ ਵਾ, ਜਿਨ੍ਹਾਂ ਦੇ ਬੇਸ ਦੇ ਉੱਪਰ ਤੁਸੀਂ ਤਿਆਰੀ ਕਰਕੇ ਆਪਣਾ ਮਾਸਟਰ ਕੇਡਰ ਦਾ ਪੇਪਰ ਜਿਹੜਾ ਉਹਨੂੰ ਕੁਆਲੀਫਾਈ ਕਰ ਸਕਦੇ ਹੈਗੇ ਹੋ। ਇਸ ਲੈਕਚਰ ਦੇ ਵਿੱਚ ਤੇ ਆਪਾਂ ਸਿਲੇਬਸ ਦੀ ਗੱਲ ਕਰਾਂਗੇ। ਇਸ ਤੋਂ ਬਾਅਦ ਨੈਕਸਟ ਆਪਾਂ ਪ੍ਰੀਵੀਅਸ ਇਅਰਸ ਜਿੰਨੇ ਵੀ ਪੇਪਰ ਹੋਏ ਨੇ ਸੋਸ਼ਲ ਸਟੱਡੀਜ਼ ਦੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਹੁਣ ਗੱਲ ਕਰਦੇ ਹਾਂ ਇਹਦੇ ਬਾਰੇ ਕਿ ਜਿਹੜਾ SST master cadre ਦਾ ਪੇਪਰ ਹੁੰਦਾ ਵੈ, ਇਹਨੂੰ TGT ਵੀ ਬੋਲ ਦਿੰਦੇ ਨੇ। TGT ਦਾ ਮਤਲਬ ਹੈਗਾ ਵਾ trained graduate teachers. Trained graduate teachers ਮਤਲਬ ਜਿਨ੍ਹਾਂ ਨੇ BA ਜਾਂ ਫਿਰ BSc ਕੀਤੀ ਹੁੰਦੀ ਹੈ, ਨਾਲ ਪਲੱਸ 1 ਜਾਂ 2 ਸਾਲ ਦਾ ਜਿਹੜਾ ਹੈਗਾ ਵਾ BEd course ਕੀਤਾ ਹੁੰਦਾ, ਉਹ TGT ਦੇ ਲਈ ਕੁਆਲੀਫਾਈ ਕਰ ਸਕਦੇ ਹੈਗੇ ਨੇ, ਐਲੀਜੀਬਲ ਹੈਗੇ ਨੇ ਇਸ ਪੇਪਰ ਦੇ ਵਾਸਤੇ। ਹੁਣ ਇਹ BEd teachers ਜਿਹੜੇ ਹੈਗੇ ਨੇ, ਕਿਹੜੀ ਤੋਂ ਕਿਹੜੀ ਕਲਾਸ ਤੱਕ ਸਕੂਲਾਂ ਵਿੱਚ ਟੀਚ ਕਰਦੇ ਨੇ? 6ਵੀਂ ਤੋਂ ਲੈ ਕੇ 10ਵੀਂ ਤੱਕ। ਮਤਲਬ 6ਵੀਂ ਤੋਂ ਲੈ ਕੇ 10ਵੀਂ ਤੱਕ ਦਾ ਜਿਹੜਾ SST subject ਹੈਗਾ ਉਹਨੂੰ ਟੀਚ ਕਰਦੇ ਨੇ SST master cadre ਵਾਲੇ ਜਾਂ ਫਿਰ TGT teachers. ਹੁਣ ਗੱਲ ਕਰਦੇ ਇਹਦੇ ਵਿੱਚ ਸਬਜੈਕਟ ਦੀ। ਟੋਟਲ ਜਿਹੜੇ ਸਬਜੈਕਟ ਹੈਗੇ ਨੇ ਚਾਰ ਨੇ। ਇੱਕ ਹਿਸਟਰੀ ਹੈਗੀ, ਇੱਕ ਨੰਬਰ ਤੇ ਹੈਗੀ ਸਿਵਿਕਸ, ਦੂਸਰੇ ਤੇ ਹਿਸਟਰੀ, ਨੰਬਰ 3 ਤੇ ਜੀਓਗ੍ਰਾਫੀ ਤੇ ਨੰਬਰ 4 ਤੇ ਇਕਨੋਮਿਕਸ। ਹੁਣ ਗੱਲ ਕਰਦੇ ਹਾਂ ਸੋਸ਼ਲ ਸਟੱਡੀਜ਼ ਦੇ ਵਿੱਚ ਜਿਹੜਾ ਹੈਗਾ ਟੋਟਲ ਤੁਹਾਡੇ ਕੋਲੋਂ 13 ਸਬਜੈਕਟ ਆ ਜਾਂਦੇ ਨੇ। 13 ਸਬਜੈਕਟ ਜਿਹੜੇ ਹੈਗੇ ਉਹਦੇ ਵਿੱਚ ਮੇਨ ਚਾਰ ਤੁਹਾਡੇ ਕੋਲ ਹੈਗੇ ਆ, ਸਿਵਿਕਸ, ਹਿਸਟਰੀ, ਜੀਓਗ੍ਰਾਫੀ ਤੇ ਇਕਨੋਮਿਕਸ। ਤੇ ਇਸ ਤੋਂ ਇਲਾਵਾ ਪਲੱਸ 9 ਹੋਰ ਸਬਜੈਕਟ ਹੁੰਦੇ ਨੇ, ਜਿਨ੍ਹਾਂ ਨੂੰ ਮਿਲਾ ਕੇ ਦੋ ਜਿਹੜੇ ਸਬਜੈਕਟ ਹੈਗੇ ਉਹਨਾਂ ਨੂੰ ਮਿਲਾ ਕੇ SST ਜਿਹੜੇ ਟੀਚਰਸ ਹੈਗੇ ਨੇ ਉਹ ਆਪਣਾ ਪੇਪਰ ਦੇ ਸਕਦੇ ਹੈਗੇ ਨੇ। ਹੁਣ ਜਿਹੜੇ ਚਾਰ ਮੇਨ ਸਬਜੈਕਟ ਹੈਗੇ ਨੇ, ਨੰਬਰ 1 ਤੇ ਸਿਵਿਕਸ, ਹਿਸਟਰੀ, ਜੀਓਗ੍ਰਾਫੀ ਤੇ ਇਕਨੋਮਿਕਸ, ਇਹਨਾਂ ਵਿੱਚੋਂ ਤੁਹਾਡਾ ਕੰਬੀਨੇਸ਼ਨ ਹੋਣ ਦੇ ਨਾਲ ਨਾਲ ਕੰਬੀਨੇਸ਼ਨ ਵਾਸਤੇ ਇਹਨਾਂ ਵਿੱਚੋਂ ਇੱਕ ਜਿਹੜਾ ਸਬਜੈਕਟ ਹੋਣਾ ਕੰਪਲਸਰੀ ਹੈ, ਭਾਵੇਂ ਦੋ ਵੀ ਹੋਣ ਤੇ ਤੁਸੀਂ ਐਲੀਜੀਬਲ ਹੈਗੇ ਹੋ। ਤੇ ਜੇ ਇਹਨਾਂ ਚੋਂ ਇੱਕ ਹੈਗਾ ਤੇ ਪਲੱਸ ਨੌਵਾਂ ਦੇ ਵਿੱਚੋਂ ਇੱਕ ਸਬਜੈਕਟ ਹੋਰ ਹੈਗਾ ਤੁਹਾਡੇ ਕੋਲੋਂ, ਤੇ ਤੁਸੀਂ ਜਿਹੜਾ ਹੈਗਾ ਵਾ ਦੋਨੋਂ ਸਬਜੈਕਟ ਨੂੰ ਮਿਲਾ ਕੇ SST teachers ਦਾ ਪੇਪਰ ਜਿਹੜਾ ਹੈਗਾ ਉਹ ਦੇ ਸਕਦੇ ਹੈਗੇ ਹੋ। ਹੁਣ ਇਹਨਾਂ ਚਾਰਾਂ ਤੋਂ ਇਲਾਵਾ ਹੋਰ ਕਿਹੜੇ ਸਬਜੈਕਟ ਆਉਂਦੇ? ਜਿੱਦਾਂ ਸਾਈਕੋਲੋਜੀ ਹੋ ਗਿਆ, ਫਿਲੋਸਫੀ ਹੋ ਗਿਆ, ਇਸ ਤੋਂ ਇਲਾਵਾ ਜਿਹੜਾ ਸੋਸ਼ੀਓਲੋਜੀ, ਮਤਲਬ ਇੱਦਾਂ ਦੇ ਸਾਰੇ ਜਿਹੜੇ ਸਬਜੈਕਟ ਹੈਗੇ ਨੇ, ਇਹ ਜਿਹੜੇ ਸਬਜੈਕਟ ਹੈਗੇ ਨੌਵਾਂ ਦੇ ਵਿੱਚ ਆਉਂਦੇ ਨੇ। ਅਤੇ ਆਹ ਜਿਹੜੇ ਚਾਰ ਮੇਨ ਹੈਗੇ ਆ, ਚਾਰਾਂ ਦੇ ਵਿੱਚ ਹੀ ਇਹ ਜਿਹੜੇ ਚਾਰ ਮੇਨ ਨੇ, ਇਹੀ ਚਾਰ ਬੇਸ ਹੈਗੇ ਨੇ ਸਾਡੇ SST master cadre ਦੇ ਪੇਪਰ ਦਾ। ਇਹ ਚਾਰੇ ਹੀ ਸਬਜੈਕਟਾਂ ਵਿੱਚੋਂ 75 ਕੁਐਸਚਨ ਆਉਣਗੇ ਤੁਹਾਨੂੰ ਸਿਵਿਕਸ ਦੇ, 75 ਆਉਣਗੇ ਹਿਸਟਰੀ ਦੇ, 75 ਆਉਣਗੇ ਜੀਓਗ੍ਰਾਫੀ ਦੇ ਅਤੇ 75 ਹੀ ਆਉਣਗੇ ਇਕਨੋਮਿਕਸ ਦੇ। ਤੁਹਾਡੀ ਉਸ ਪੇਪਰ ਦੇਣ, ਜਿਸ ਦਿਨ ਤੁਸੀਂ ਪੇਪਰ ਦੇਣਾ, ਮੌਕੇ 'ਤੇ ਤੁਸੀਂ ਚੂਜ਼ ਕਰਨੇ ਆ ਕਿ ਤੁਸੀਂ ਸਿਵਿਕਸ ਅਤੇ ਹਿਸਟਰੀ ਲੈਣੀ ਆ, ਸਿਵਿਕਸ ਅਤੇ ਜੀਓਗ੍ਰਾਫੀ ਲੈਣੀ, ਜਾਂ ਜੀਓਗ੍ਰਾਫੀ ਜਾਂ ਹਿਸਟਰੀ ਲੈਣੀ, ਜਾਂ ਹਿਸਟਰੀ ਇਕਨੋਮਿਕਸ ਲੈਣੀ। ਮਤਲਬ ਕਹਿਣ ਦਾ ਭਾਵ ਜਿਹੜੇ ਆ ਚਾਰ ਸਬਜੈਕਟ ਹੈਗੇ ਇਹਨਾਂ ਵਿੱਚੋਂ ਤੁਸੀਂ ਮੌਕੇ 'ਤੇ ਜਿਹੜਾ ਹੈਗਾ ਦੋ ਸਬਜੈਕਟ ਜਿਹੜੇ ਉਹਨਾਂ ਨੂੰ ਚੂਜ਼ ਕਰੋਗੇ। ਅੱਛਾ, ਨੈਕਸਟ ਆਪਾਂ ਗੱਲ ਕਰਦੇ ਹੈਗੇ ਟੀਚਿੰਗ ਸਬਜੈਕਟ। ਜਿੱਦਾਂ ਕਿਸੇ ਨੇ BEd ਕੀਤੀ ਹੈਗੀ ਹੈ, BEd ਪਹਿਲਾਂ ਤਾਂ 1 ਇਅਰਸ ਦੀ ਸੀ, ਹੁਣ ਜਿਹੜੀ 2 ਇਅਰਸ ਦੀ BEd ਹੈ, ਠੀਕ ਹੈ। BEd ਦੇ ਵਿੱਚ ਜਿਹੜੇ ਟੀਚਰਸ ਜਿਹੜੇ BEd ਕਰਦੇ ਹੈਗੇ ਨੇ, ਉਹਨਾਂ ਕੋਲੋਂ ਦੋ ਟੀਚਿੰਗ ਸਬਜੈਕਟ ਹੁੰਦੇ। ਇੱਕ ਤਾਂ ਟੀਚਿੰਗ ਆਫ SST ਵਾਲੇ ਜਿੱਦਾਂ ਮੰਨ ਲਓ, ਅਤੇ ਇੱਕ ਹੋ ਗਿਆ ਲੈਂਗੁਏਜ ਦਾ, ਮਤਲਬ ਟੀਚਿੰਗ ਆਫ ਪੰਜਾਬੀ ਹੋ ਗਿਆ, ਇੰਗਲਿਸ਼ ਹੋ ਗਿਆ ਅਤੇ ਹਿੰਦੀ, ਹੈ ਨਾ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹੈਗੇ ਹਾਂ ਕਿ ਹੁਣ ਟੀਚਿੰਗ ਸਬਜੈਕਟ ਜੇ SST ਦਾ ਪੇਪਰ ਦੇਣਾ, ਇਹਦੇ ਲਈ ਦੋ ਸਬਜੈਕਟ ਦਾ ਕੰਬੀਨੇਸ਼ਨ ਹੋਣਾ ਬਹੁਤ ਹੀ ਜ਼ਰੂਰੀ ਹੈਗਾ। ਕਿਵੇਂ ਕੰਬੀਨੇਸ਼ਨ? ਕਿ ਜਿੱਦਾਂ ਚਾਰ ਸਬਜੈਕਟ ਦਿੱਤੇ ਹੈਗੇ ਨੇ, ਪਲੱਸ ਸਾਡਾ ਨੌ ਸਬਜੈਕਟ ਦਿੱਤੇ ਨੇ, ਇਹਨਾਂ ਮਤਲਬ ਟੋਟਲ 13 ਸਬਜੈਕਟ, 13 ਦੇ ਵਿੱਚੋਂ ਤੁਹਾਡੇ ਕੋਲੋਂ ਦੋ ਹੋਣੇ ਬਹੁਤ ਜ਼ਰੂਰੀ ਹੈਗੇ ਨੇ, ਫਿਰ ਹੀ ਤੁਸੀਂ SST ਦਾ ਪੇਪਰ ਦੇ ਸਕਦੇ ਹੈਗੇ ਹੋ। ਹੁਣ ਫੋਰ ਐਗਜ਼ਾਮਪਲ ਕਈਆਂ ਨੇ BA ਦੇ ਵਿੱਚ ਗੱਲ ਕਰੀਏ ਤਾਂ BA ਦੇ ਵਿੱਚ ਜਿੱਦਾਂ ਉਹਨਾਂ ਨੇ ਲਿਆ ਹੁੰਦਾ, ਜਿੱਦਾਂ ਫਿਜ਼ੀਕਲ ਐਜੂਕੇਸ਼ਨ ਨਾਲ ਲੈ ਲੈਂਦੇ ਨੇ ਇਲੈਕਟਿਵ ਪੰਜਾਬੀ, ਅਤੇ ਨਾਲ ਜਿਹੜਾ ਇਕੱਲਾ ਹਿਸਟਰੀ ਸਬਜੈਕਟ ਲਿਆ ਹੁੰਦਾ ਵਾ ਹਿਸਟਰੀ ਦੇ ਨਾਲ, ਜਾਂ ਫਿਰ ਇਕੱਲਾ ਜਿੱਦਾਂ ਪੋਲੀਟੀ ਲਿਆ ਹੋਏ ਅਤੇ ਜਾਂ ਇਕੱਲਾ ਫਿਰ ਇਕਨੋਮਿਕਸ ਲਿਆ ਹੋਏ, ਠੀਕ ਹੈ। ਇਹਨਾਂ ਦਾ BEd ਦੇ ਵਿੱਚ ਕੰਬੀਨੇਸ਼ਨ ਕੀ ਬਣੇਗਾ? Teaching of Punjabi plus teaching of history, ਜਾਂ ਫਿਰ ਟੀਚਿੰਗ ਆਫ ਪੋਲੀਟੀ ਅਤੇ ਜਾਂ ਫਿਰ ਟੀਚਿੰਗ ਆਫ ਇਕਨੋਮਿਕਸ ਜਿਹੜਾ ਇਹਨਾਂ ਦਾ ਬਣੇਗਾ ਕੰਬੀਨੇਸ਼ਨ। ਹੁਣ ਇਹ ਗੱਲ ਕਰਦੇ ਹਾਂ ਕਿ ਟੀਚਿੰਗ ਆਫ ਹਿਸਟਰੀ, ਪੋਲੀਟੀ ਜਾਂ ਇਕਨੋਮਿਕਸ ਵਾਲੇ ਪੇਪਰ ਲਈ ਐਲੀਜੀਬਲ ਹੈਗੇ ਨੇ? ਨਹੀਂ, ਇਹ ਜਿਹੜੇ ਪੇਪਰ ਲਈ ਐਲੀਜੀਬਲ ਨਹੀਂ ਹੈਗੇ, ਕਿਉਂਕਿ ਇਹਨਾਂ ਕੋਲੋਂ ਜਿਹੜਾ 13 ਸਬਜੈਕਟ ਹੈਗੇ, ਇਹਨਾਂ ਵਿੱਚੋਂ ਦੋ ਦਾ ਕੰਬੀਨੇਸ਼ਨ ਨਹੀਂ ਹੈਗਾ। ਹਿਸਟਰੀ ਦੇ ਨਾਲ ਹੋਰ ਨਾ ਹੋਰ ਕੋਈ ਸਬਜੈਕਟ ਚਾਹੀਦਾ ਇਹਨਾਂ ਨੂੰ SST ਵਾਲਾ, ਅਤੇ ਜਾਂ ਪੋਲੀਟੀ ਨਾਲ ਜਾਂ ਇਕਨੋਮਿਕਸ ਦੇ ਨਾਲ। ਅਤੇ ਜਿਹੜੇ ਟੀਚਰਸ ਜਿਹੜੇ ਹੈਗੇ ਆ ਟੀਚਿੰਗ ਆਫ SST ਵਾਲੇ ਨੇ BEd ਦੇ ਵੇਲੇ, BEd ਦੇ ਵਿੱਚ ਉਹੀ ਐਲੀਜੀਬਲ ਹੈਗੇ ਨੇ ਤੁਹਾਡੇ SST master cadre ਦੇ ਵਾਸਤੇ, ਉਹੀ ਪੇਪਰ ਦੇ ਸਕਦੇ ਆ। Paper teaching of history, polity, economics ਵਾਲੇ ਵੀ ਦੇ ਦਿੰਦੇ ਨੇ, ਪਰ ਗੱਲ ਇਹ ਕਿ ਜਦੋਂ ਕਾਉਂਸਲਿੰਗ ਹੁੰਦੀ, ਉਹਨਾਂ ਦੇ ਸਰਟੀਫਿਕੇਟ ਚੈੱਕ ਹੁੰਦੇ, ਸਰਟੀਫਿਕੇਟ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ, ਉਹਨਾਂ 'ਤੇ ਕੋਈ ਨਾ ਕੋਈ ਓਬਜੈਕਸ਼ਨ ਲਾ ਦਿੱਤੀ ਜਾਂਦੀ ਕਿ ਇਹਨਾਂ ਦਾ ਕੰਬੀਨੇਸ਼ਨ ਨਹੀਂ ਹੈਗਾ। ਇਸ ਕਰਕੇ ਤੁਹਾਨੂੰ ਮੈਂ ਤਾਂ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਟੀਚਿੰਗ ਆਫ ਹਿਸਟਰੀ, ਪੋਲੀਟੀ ਜਾਂ ਇਕਨੋਮਿਕਸ ਵਾਲੇ ਹੈਗੇ ਆ, ਉਹ BA ਦਾ ਐਡੀਸ਼ਨਲ ਪੇਪਰ ਦੇ ਕੇ ਆਪਣਾ ਕੰਬੀਨੇਸ਼ਨ ਕਲੀਅਰ ਕਰ ਸਕਦੇ। ਨਾਲ ਹੀ ਉਹਨਾਂ ਨੂੰ ਬਾਅਦ ਵਿੱਚ BA ਦਾ ਆਪਣਾ ਕੰਬੀਨੇਸ਼ਨ ਕਲੀਅਰ ਕਰਨ ਦੇ ਨਾਲ ਨਾਲ BEd ਦਾ ਜਿਹੜਾ ਕੰਬੀਨੇਸ਼ਨ ਉਹ ਵੀ ਕਲੀਅਰ ਕਰਨਾ ਪਊਗਾ। BEd ਦੇ ਵਿੱਚ ਵੀ ਉਹਨਾਂ ਨੂੰ additional paper teaching of SST ਦਾ ਦੇਣਾ ਪਵੇਗਾ। ਅਗਰ ਇਸ ਦੇ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈਗੀ ਹੈ ਕਿ ਕੰਬੀਨੇਸ਼ਨ ਦਾ ਤੁਹਾਨੂੰ ਪਤਾ ਨਹੀਂ ਲੱਗਦਾ ਪਿਆ, ਐਡੀਸ਼ਨਲ ਪੇਪਰ ਕਿਵੇਂ ਦੇਣੇ ਹੈਗੇ ਆ, BA ਦੇ ਕੰਬੀਨੇਸ਼ਨ ਕਿਵੇਂ ਬਣਾਉਣਾ ਜਾਂ BEd ਦਾ ਕੰਬੀਨੇਸ਼ਨ ਕਿਵੇਂ ਬਣਾਉਣਾ, ਉਹਦੇ ਲਈ ਤੁਸੀਂ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੈਗੇ। ਕੰਟੈਕਟ ਨੰਬਰ ਜਿਹੜਾ ਵਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਹੈਗਾ ਆਪਣੀ PPT file ਦੇ ਵਿੱਚ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇ ਵਾਸਤੇ 8872910636 'ਤੇ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਮੇਨ ਜਿਹੜੇ ਸਬਜੈਕਟ ਹੈਗੇ ਨੇ SST ਦੇ ਵਿੱਚ। ਮੇਰੇ ਖਿਆਲ ਦੇ ਨਾਲ ਤੁਹਾਨੂੰ ਦੋ ਸਬਜੈਕਟ ਚੂਜ਼ ਕਰਨ ਲਈ ਮੌਕੇ 'ਤੇ ਕਿਹਾ ਜਾਊਗਾ, ਠੀਕ ਹੈ। ਜਿਹੜੇ ਦੋ ਸਬਜੈਕਟ ਚੂਜ਼ ਕਰਨ ਲਈ ਕਿਹਾ ਜਾਊਗਾ, ਉਹਦੇ ਵਿੱਚ ਨੰਬਰ 1 'ਤੇ ਸਿਵਿਕਸ ਅਤੇ ਨੰਬਰ 2 'ਤੇ ਹਿਸਟਰੀ ਹੀ ਚੂਜ਼ ਕਰਨਾ ਚਾਹੀਦਾ, ਕਿਉਂਕਿ ਪੋਲੀਟੀਕਲ ਸਾਇੰਸ ਜਿਹਨੂੰ ਆਪਾਂ ਸਿਵਿਕਸ ਬੋਲਦੇ ਹਾਂ ਅਤੇ ਹਿਸਟਰੀ ਇਵੇਂ ਦੇ ਸਬਜੈਕਟ ਹੈਗੇ ਜਿਨ੍ਹਾਂ ਨੂੰ ਆਪਾਂ ਪੜ੍ਹ ਕੇ ਵੱਧ ਤੋਂ ਵੱਧ ਮਾਰਕਸ ਜਿਹੜੇ ਆ ਉਹ ਕੁਆਲੀਫਾਈ ਕਰ ਸਕਦੇ ਹੈਗੇ ਆ। ਹੁਣ ਗੱਲ ਕਰਦੇ ਹਾਂ ਪੋਲੀਟੀਕਲ ਸਾਇੰਸ ਜਾਂ ਸਿਵਿਕਸ ਦੇ ਸਿਲੇਬਸ ਦੀ। ਸਭ ਤੋਂ ਪਹਿਲਾਂ ਇਹਦੇ ਵਿੱਚ ਸੈਂਟਰ ਗੌਰਮੈਂਟ ਦੇ ਬਾਰੇ ਗੱਲ ਕੀਤੀ ਜਾਏਗੀ। ਸੈਂਟਰ ਗੌਰਮੈਂਟ ਦੇ ਵਿੱਚ ਪਾਰਲੀਆਮੈਂਟ, ਪਾਰਲੀਆਮੈਂਟ ਵਿੱਚ ਜਿੱਦਾਂ ਲੋਕ ਸਭਾ ਅਤੇ ਰਾਜ ਸਭਾ ਆਉਂਦੇ ਆ, ਨਾਲ ਹੀ ਪ੍ਰੈਜ਼ੀਡੈਂਟ, ਇਹਨਾਂ ਤਿੰਨਾਂ ਨੂੰ ਮਿਲਾ ਕੇ ਆਪਾਂ ਕੀ ਬਣਾ ਦਿੰਦੇ ਹੈਗੇ ਆ? ਸੈਂਟਰ ਗੌਰਮੈਂਟ ਦੀ ਪਾਰਲੀਮੈਂਟ। ਅਤੇ ਲੋਕ ਸਭਾ ਦਾ ਜਿਹੜਾ ਹੈੱਡ ਹੁੰਦਾ ਉਹਨੂੰ ਕਹਿੰਦੇ ਆ ਪ੍ਰਾਈਮ ਮਿਨਿਸਟਰ। ਪ੍ਰਾਈਮ ਮਿਨਿਸਟਰ ਦੇ ਨਾਲ ਜਿਹੜੇ ਮਿਨਿਸਟਰ ਕੰਮ ਕਰਦੇ ਹੈਗੇ ਉਹਨਾਂ ਨੂੰ ਕੌਂਸਲ ਆਫ ਮਿਨਿਸਟਰਸ ਕਿਹਾ ਜਾਂਦਾ। ਮਿਨਿਸਟਰਸ ਦੇ ਵੀ ਤਿੰਨ ਕੈਟਾਗਰੀਜ਼ ਹੁੰਦੀ ਨੇ, ਇੱਕ ਜਿਹੜੇ ਕੈਬਨਿਟ ਹੁੰਦੇ ਨੇ, ਇੱਕ ਸਟੇਟ ਮਿਨਿਸਟਰ ਹੁੰਦੇ, ਇੱਕ ਅਦਰਸ ਹੁੰਦੇ ਨੇ। ਇਹਨਾਂ ਨੂੰ ਕਿਵੇਂ ਅਪੁਆਇੰਟਮੈਂਟ ਕੀਤਾ ਜਾਂਦਾ, ਪ੍ਰੈਜ਼ੀਡੈਂਟ ਕਿੱਦਾਂ ਅਪੁਆਇੰਟ ਹੁੰਦਾ, ਪਾਰਲੀਮੈਂਟ ਕਿਵੇਂ ਬਣਦੀ ਹੈ, ਲੋਕ ਸਭਾ ਦੀਆਂ ਚੋਣਾਂ ਕਿੱਦਾਂ ਹੁੰਦੀਆਂ, ਰਾਜ ਸਭਾ ਦੀਆਂ ਕਿੱਦਾਂ ਹੁੰਦੀਆਂ ਨੇ, ਇਹ ਚੰਗੀ ਤਰ੍ਹਾਂ ਆਪਾਂ ਨੈਕਸਟ ਲੈਕਚਰ ਦੇ ਵਿੱਚ ਤੁਹਾਨੂੰ ਕਰਵਾਵਾਂਗੇ। ਅਤੇ ਇਸ ਤੋਂ ਬਾਅਦ ਸਟੇਟ ਗੌਰਮੈਂਟ ਦੀ ਗੱਲ ਕਰੀਏ, ਸਟੇਟ ਦੇ ਵਿੱਚ ਜਿਵੇਂ ਸੈਂਟਰ ਦੇ ਵਿੱਚ ਗਵਰਨਰ ਅਪੁਆਇੰਟ ਹੁੰਦਾ, ਇਸੇ ਤਰ੍ਹਾਂ ਹੀ ਸਟੇਟ ਦੇ ਵਿੱਚ ਜਿਹੜਾ ਵਾ ਸੈਂਟਰ ਗੌਰਮੈਂਟ ਦਾ ਏਜੰਟ ਦੇ ਤੌਰ 'ਤੇ ਕੰਮ ਕਰਦਾ ਗਵਰਨਰ। ਅਤੇ ਜਿੱਦਾਂ ਸੈਂਟਰ ਗੌਰਮੈਂਟ ਦੇ ਵਿੱਚ ਜਿਹੜਾ ਹੈਗਾ ਲੋਕ ਸਭਾ ਦਾ ਜਿਹੜਾ ਮੇਨ ਹੈੱਡ ਹੁੰਦਾ ਪ੍ਰਾਈਮ ਮਿਨਿਸਟਰ ਹੁੰਦਾ, ਇਸੇ ਤਰ੍ਹਾਂ ਅਸੈਂਬਲੀ ਜਿਹੜੀ ਹੁੰਦੀ ਹੈ ਸਟੇਟ ਵਿੱਚ ਉਹਦਾ ਜਿਹੜਾ ਹੈੱਡ ਚੀਫ ਮਿਨਿਸਟਰ ਨੂੰ ਮੰਨਿਆ ਜਾਂਦਾ ਹੈਗਾ ਅਤੇ ਉਸ ਦੇ ਨਾਲ ਵੀ ਮਿਨਿਸਟਰਸ ਜਿਹੜੇ ਅਪੁਆਇੰਟ ਕੀਤੇ ਜਾਂਦੇ ਤਾਂ ਜੋ ਚੰਗੀ ਤਰ੍ਹਾਂ ਗੌਰਮੈਂਟ ਦੀ ਫੰਕਸ਼ਨਸ ਜਿਹੜੇ ਹੈਗੇ ਨੇ ਉਹਨਾਂ ਨੂੰ ਰੈਗੂਲੇਟ ਕੀਤਾ ਜਾ ਸਕੇ। ਨੈਕਸਟ ਗੱਲ ਆ ਗਈ ਫੋਰਨ ਪਾਲਿਸੀ ਦੀ। ਫੋਰਨ ਪਾਲਿਸੀ ਦੇ ਵਿੱਚ ਨਾਨ ਅਲਾਈਨਡ ਮੂਵਮੈਂਟ ਹੈਗੀ ਹੈ।
ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਮਤਲਬ ਵੀ ਇਹਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਰੀਡ ਕਰਕੇ ਜਾਣਾ ਵਾ ਕਿ ਜਵਾਹਰ ਲਾਲ ਨਹਿਰੂ ਦੇ ਟਾਈਮ 'ਤੇ ਜਿਹੜੀ ਇਹ ਮੂਵਮੈਂਟ ਚਲਾਈ ਗਈ ਸੀਗੀ, ਜਿਹਨੂੰ ਕਿ ਸਾਈਨ ਕੀਤਾ ਗਿਆ ਸੀਗਾ। ਕਹਿਣ ਦਾ ਭਾਵ ਕਿ ਜਦੋਂ 1800, ਸੌਰੀ, 1945 ਤੋਂ ਲੈ ਕੇ 1939 ਤੋਂ ਲੈ ਕੇ 45 ਤੱਕ ਜਿਹੜੀ ਵਰਲਡ ਵਾਰ ਸੈਕਿੰਡ ਚੱਲੀ ਸੀ। ਇਸ ਤੋਂ ਪਹਿਲਾਂ ਵਰਲਡ ਵਾਰ ਵਨ ਚੱਲੀ ਸੀ 1914 ਤੋਂ ਲੈ ਕੇ 19 ਤੱਕ। ਇਹਨਾਂ ਦੋਨਾਂ ਵਰਲਡ ਵਾਰ ਦੇ ਟਾਈਮ 'ਤੇ ਕਾਫੀ ਜ਼ਿਆਦਾ ਯੂਰਪੀਅਨ ਕੰਟਰੀਜ਼ ਦਾ ਨੁਕਸਾਨ ਹੋਇਆ ਸੀਗਾ ਅਤੇ ਭਾਰਤ ਨੇ ਇੱਕ ਪਾਲਿਸੀ ਅਪਣਾਈ ਸੀਗੀ ਕਿ ਆਪਾਂ ਕਿਸੇ ਵੀ ਕੰਟਰੀ ਜਾਂ ਕਿਸੇ ਵੀ ਯੂਰਪੀਅਨ ਧੜੇ ਦਾ ਜਿਹੜਾ ਆਪਾਂ ਸਾਥ ਨਹੀਂ ਦੇਵਾਂਗੇ, ਜਿਹਨੂੰ ਨੋਨ ਅਲਾਈਨਮੈਂਟ ਮੂਵਮੈਂਟ ਕਿਹਾ ਜਾਂਦਾ ਸੀਗਾ। ਉਸ ਤੋਂ ਬਾਅਦ ਪੰਚਸ਼ੀਲ ਸਮਝੌਤਾ ਹੋਇਆ ਸੀਗਾ, ਉਹਦੇ ਬਾਰੇ ਪੜ੍ਹਾਂਗੇ। ਡਿਸਆਰਮਾਮੈਂਟ ਦੇ ਬਾਰੇ ਪੜ੍ਹਾਂਗੇ। ਡਿਸਆਰਮਾਮੈਂਟ ਦਾ ਮਤਲਬ ਕੀ ਸੀਗਾ ਕਿ ਹਥਿਆਰਾਂ ਦੀ ਜਗ੍ਹਾ 'ਤੇ ਆਪਾਂ ਇਕਨੋਮਿਕ ਜਿਹੜੀ ਹੈਗੀ ਹੈ ਡਿਵੈਲਪਮੈਂਟ ਵੱਲ ਕਿਵੇਂ ਧਿਆਨ ਦੇਣਾ ਹੈਗਾ। ਉਸ ਤੋਂ ਬਾਅਦ UNO ਜਿਹੜਾ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਹੈਗੀ ਹੈ, ਸਾਰਕ ਹੈਗੀ ਹੈ, ਇਹ ਜਿਹੜੀਆਂ ਵਰਲਡ ਲੈਵਲ 'ਤੇ ਬਣੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ, ਇਹਨਾਂ ਦੀ ਆਰਗੇਨਾਈਜੇਸ਼ਨ ਨੂੰ ਐਸਟੈਬਲਿਸ਼ ਕਿੱਦਾਂ ਕੀਤਾ ਗਿਆ ਸੀ, ਇਹਨਾਂ ਦੇ ਔਰਗਨਸ ਕਿਹੜੇ ਕਿਹੜੇ ਹੈਗੇ ਨੇ, ਕਿੰਨੇ ਦੇਸ਼ ਇਹਨਾਂ ਦੇ ਹਿੱਸਾ ਹੈਗੇ, ਇਹ ਸਾਰੀਆਂ ਚੀਜ਼ਾਂ ਤੁਸੀਂ ਪੜ੍ਹ ਕੇ ਜਾਣੀਆਂ ਨੇ ਪੇਪਰ ਦੇ ਪੁਆਇੰਟ ਆਫ View ਤੋਂ ਬਾਅਦ ਵਿਊ ਦੇ ਲਈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਿਟੀਜ਼ਨਸ਼ਿਪ ਦੀ। ਸਿਟੀਜ਼ਨਸ਼ਿਪ ਜਿਹੜਾ ਹੈਗਾ ਵਾ, ਇਹਦਾ ਮੀਨਿੰਗ ਪੁੱਛਿਆ ਜਾਊਗਾ, ਠੀਕ ਹੈ, ਬੇਸਿਕ ਪ੍ਰਿੰਸੀਪਲ ਪੁੱਛੇ ਜਾਣਗੇ। ਇਸ ਤੋਂ ਇਲਾਵਾ ਜਿਹੜਾ ਵਾ ਰਾਜਕ੍ਰਿਤ ਜਿਹੜੀ ਸਿਟੀਜ਼ਨਸ਼ਿਪ ਕਿਵੇਂ ਲਈ ਜਾਂਦੀ ਹੈ ਅਤੇ ਕਿਵੇਂ ਸਾਡੀ ਸਿਟੀਜ਼ਨਸ਼ਿਪ ਜਾਂਦੀ ਹੈਗੀ, ਇਹਦੇ ਬਾਰੇ ਵੀ ਗੱਲ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹਨੀ ਹੈਗੀ। ਇਹਦੇ ਵਿੱਚ ਮੇਨਲੀ ਤੁਹਾਡਾ ਇਹਨਾਂ 1947 ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਸੀ, ਕੁਝ ਲੋਕ ਇੰਡੀਆ ਦੇ ਵਿੱਚ ਆ ਗਏ ਸੀ, ਕੁਝ ਪਾਕਿਸਤਾਨ ਚਲ ਗਏ ਸੀਗੇ ਅਤੇ ਜਿਹੜੇ ਕਈ ਲੋਕ ਇੱਦਾਂ ਦੇ ਸੀ ਜਿਹੜੇ ਇੰਡੀਆ ਤੋਂ ਪਾਕਿਸਤਾਨ ਗਏ ਅਤੇ ਵਾਪਸ ਫਿਰ ਇੰਡੀਆ ਦੇ ਵਿੱਚ ਆ ਗਏ, ਅਤੇ ਕਈ ਲੋਕ ਇੱਦਾਂ ਦੇ ਜਿਹੜੇ ਪਾਕਿਸਤਾਨ ਤੋਂ ਇੰਡੀਆ ਆਏ ਅਤੇ ਵਾਪਸ ਫਿਰ ਪਾਕਿਸਤਾਨ ਦੇ ਵਿੱਚ ਚਲ ਗਏ ਸੀਗੇ। ਅਤੇ ਇਹਨਾਂ ਬਾਰੇ ਜੋ ਸਰਕਾਰ ਨੇ ਪਾਲਿਸੀ ਬਣਾਈ ਸੀਗੀ, ਉਹ ਸਿਟੀਜ਼ਨਸ਼ਿਪ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਦਿੱਤੀ ਗਈ ਹੈ। ਇਹਦੇ ਬਾਰੇ ਤੁਸੀਂ ਧਿਆਨ ਨਾਲ ਪੜ੍ਹ ਕੇ ਜਾਣਾ। ਇਸੇ ਤਰ੍ਹਾਂ ਤਿੰਨ ਤਰ੍ਹਾਂ ਦੇ ਜਿਹੜਾ ਸੀਗਾ ਸਾਡਾ ਜਿਹੜੀ ਸਿਟੀਜ਼ਨਸ਼ਿਪ ਹੈ, ਤਿੰਨ ਤਰ੍ਹਾਂ ਦੇ ਨਾਲ ਖੋਹੀ ਵੀ ਜਾ ਸਕਦੀ ਹੈਗੀ ਹੈ। ਇਹ ਤਿੰਨ ਤਰ੍ਹਾਂ ਦੇ ਜਿਹੜੇ ਕਿਹੜੇ ਕਿਹੜੇ ਤਰੀਕੇ ਹੈਗੇ ਨੇ, ਇਹਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਲਰਨ ਕਰਨਾ, ਜਿਹੜਾ ਕਿ ਸਿਟੀਜ਼ਨਸ਼ਿਪ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਦਿੱਤਾ ਗਿਆ। ਉਸ ਤੋਂ ਬਾਅਦ ਆਰਗਨਸ ਆਫ ਗੌਰਮੈਂਟ ਦੀ ਗੱਲ ਕਰੀਏ, ਜਿੱਦਾਂ ਲੈਜਿਸਲੇਚਰ, ਐਗਜ਼ੀਕਿਊਟਿਵ ਅਤੇ ਜੁਡੀਸ਼ਰੀ, ਇਹਨਾਂ ਦੇ ਬਾਰੇ ਗੱਲ ਕੀਤੀ ਜਾਊਗੀ ਕਿ ਇਹਨਾਂ ਬਾਰੇ ਕੁਐਸਚਨ ਪੁੱਛਿਆ ਜਾ ਸਕਦਾ। ਲੈਜਿਸਲੇਚਰ ਦੇ ਵਿੱਚ ਜਿੱਦਾਂ ਲੋਕ ਸਭਾ, ਰਾਜ ਸਭਾ ਆ ਗਈਆਂ, ਪ੍ਰੈਜ਼ੀਡੈਂਟ ਆ ਗਿਆ, ਮਤਲਬ ਉਹ ਕੀ ਕਰਦੇ ਹੈਗੇ ਨੇ, ਆਪਣਾ ਜਿਹੜਾ ਕਿ ਕਾਨੂੰਨ ਬਣਾਉਂਦੇ ਹੈਗੇ ਨੇ। ਐਗਜ਼ੀਕਿਊਟਿਵ ਜਿਹੜੇ ਬੰਦੇ ਉਹ ਕਾਨੂੰਨ ਨੂੰ ਚਲਾਉਂਦੇ ਨੇ। ਜੁਡੀਸ਼ਰੀ ਕੀ ਹੈ ਕਿ ਉਹਨੇ ਦੇਖਣਾ ਹੁੰਦਾ ਵਾ ਕਿ ਲੈਜਿਸਲੇਚਰ ਨੇ ਕਾਨੂੰਨ ਸਹੀ ਬਣਾਇਆ ਅਤੇ ਜਿਹੜੇ ਐਗਜ਼ੀਕਿਊਟਿਵ ਹੈਗੇ ਉਹ ਕਾਨੂੰਨ ਸਹੀ ਚਲਾਉਂਦੇ ਪਏ ਆ ਕਿ ਨਹੀਂ ਚਲਾਉਂਦੇ ਪਏ, ਅਤੇ ਜੁਡੀਸ਼ਰੀ ਨੂੰ ਅਗਰ ਲੱਗਦਾ ਹੈਗਾ ਕਿ ਇਹ ਕਾਨੂੰਨ ਸਹੀ ਨਹੀਂ ਬਣਿਆ ਜਾਂ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ, ਤਾਂ ਉਹਨੂੰ ਭੰਗ ਵੀ ਕਰ ਸਕਦੀ ਹੈਗੀ ਹੈ। ਉਸ ਤੋਂ ਬਾਅਦ ਨੈਕਸਟ ਗੱਲ ਆ ਗਈ ਕੋਰਟਸ ਦੀ। ਸੁਪਰੀਮ ਕੋਰਟ, ਉਹਦੇ ਫੰਕਸ਼ਨ ਕੀ ਹੈ, ਜੂਰਿਸਡਿਕਸ਼ਨ ਕੀ ਹੈਗੀ ਹੈ, ਮਤਲਬ ਉਹਦਾ ਅਧਿਕਾਰ ਖੇਤਰ ਕੀ ਹੈ, ਅਪੁਆਇੰਟਮੈਂਟ ਕਿੱਦਾਂ ਕੀਤੀ ਜਾਂਦੀ ਜੱਜਸ ਦੀ, ਰਿਮੂਵਲ ਕਿੱਦਾਂ ਹੁੰਦੀ ਇਹਨਾਂ ਦੀ, ਸੈਲਰੀਜ਼ ਕਿੱਦਾਂ ਹੈਗੀ ਅਤੇ ਕੰਪੋਜੀਸ਼ਨ ਆਫ ਜੱਜਸ ਦੀ ਬਾਰੇ ਗੱਲ ਕੀਤੀ ਗਈ ਹੈਗੀ ਹੈ। ਉਸ ਤੋਂ ਬਾਅਦ ਹਾਈ ਕੋਰਟ ਦੇ ਜੱਜਾਂ ਦੀ composition, appointment, function, jurisdiction of High Court। ਇਸ ਤੋਂ ਬਾਅਦ FIR, writs ਜਿਹੜੀਆਂ ਬਹੁਤ ਹੀ ਇੰਪੋਰਟੈਂਟ ਹੈਗੀਆਂ। ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਅਧਿਕਾਰ ਦਿੱਤਾ ਗਿਆ ਵਾ ਰਿਟਸ ਦਾ, ਵੀ ਅਗਰ ਕਿਸੇ ਦੇ ਰਾਈਟ ਖੋਏ ਜਾਂਦੇ ਹੈਗੇ ਨੇ ਤਾਂ ਉਹ ਬੰਦਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕਰਕੇ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਰਿਟ ਦਾਇਰ ਕਰ ਸਕਦਾ ਹੈਗਾ। ਇਹਦੇ ਬਾਰੇ ਡਿਟੇਲ ਵਿੱਚ ਤੁਸੀਂ ਪੜ੍ਹ ਕੇ ਜਾਣਾ ਵਾ, ਪੇਪਰ ਵਿੱਚ ਕਾਫੀ ਕੁਐਸਚਨ ਪੁੱਛੇ ਜਾਂਦੇ। ਫੰਡਾਮੈਂਟਲ ਰਾਈਟਸ ਜਿਹੜੇ ਕਿ ਸਾਡੇ 14 ਤੋਂ 32 ਤੱਕ ਹੈਗੇ, ਕਿਹੜਾ ਕਿਹੜਾ ਰਾਈਟ ਕਿਸ ਚੀਜ਼ ਨਾਲ ਡੀਲ ਕਰਦਾ, ਇਹਦੇ ਬਾਰੇ ਤੁਸੀਂ ਪੜ੍ਹਨਾ, ਤੇ ਰਾਈਟਸ ਨੂੰ ਲੈ ਕੇ ਕਿਹੜੇ ਕਿਹੜੇ ਕਾਨੂੰਨ ਬਣੇ, ਉਹਦੇ ਬਾਰੇ ਤੁਸੀਂ ਪੜ੍ਹ ਕੇ ਜਾਣਾ। ਫੰਡਾਮੈਂਟਲ ਡਿਊਟੀਜ਼ ਜਿਹੜੀਆਂ ਕਿ ਬਾਅਦ ਵਿੱਚ ਐਡ ਕੀਤੀਆਂ ਗਈਆਂ ਸੀ, ਮੋਸਟ ਇੰਪੋਰਟੈਂਟ ਹੈਗੀਆਂ ਨੇ। UNO ਜਿਹੜਾ ਸੀਗਾ, ਇਹਦੇ ਬਾਰੇ ਅੱਗੇ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਹਦੇ ਆਰਗਨਸ ਦੇ ਬਾਰੇ, ਇਹਦੀਆਂ ਏਜੰਸੀਜ਼ ਦੇ ਬਾਰੇ, ਇੰਡੀਆ ਦਾ ਕੀ ਰੋਲ ਹੈਗਾ। ਇਸ ਤੋਂ ਇਲਾਵਾ ਜਿਹੜੇ ਇਹਦੇ ਵਰਕ ਕਿਹੜੇ ਹੈਗੇ ਨੇ, ਉਹਨਾਂ ਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ ਤੇ ਇਹਦੇ ਬਾਰੇ ਤੁਸੀਂ ਡਿਟੇਲ ਵਿੱਚ ਪੜ੍ਹ ਕੇ ਜਾਣਾ। ਉਸ ਤੋਂ ਬਾਅਦ ਨੈਕਸਟ ਗੱਲ ਕਰਦੇ ਕਿ ਇੰਡੀਅਨ ਫੈਡਰਲ ਸਿਸਟਮ ਦੀ। ਫੈਡਰਲ ਸਿਸਟਮ ਕੀ ਹੁੰਦਾ ਵਾ ਕਿ ਜਿੱਦਾਂ ਸੈਂਟਰ ਗੌਰਮੈਂਟ ਹੈਗੀ ਹੈ, ਸੈਂਟਰ ਦੇ ਨੀਚੇ ਕੀ ਆ ਗਈ? ਸਟੇਟਸ ਆ ਗਈਆਂ। ਸਟੇਟਸ ਦੀ ਆਪਣੀਆਂ ਗੌਰਮੈਂਟਸ ਹੈਗੀਆਂ ਨੇ। ਸੈਂਟਰ ਗੌਰਮੈਂਟ ਜਿਹੜੀ ਹੈਗੀ ਆ, ਉਹ ਪੂਰੇ ਇੰਡੀਆ ਨੂੰ ਜਿਹੜਾ ਹੈਗਾ ਵਾ ਡੀਲ ਕਰਦੀ ਹੈਗੀ ਆ, ਤੇ ਜਿਹੜੀਆਂ ਸਟੇਟਸ ਹੈਗੀਆਂ ਨੇ, ਆਪਣੇ ਲੋਕਲ ਲੈਵਲ 'ਤੇ ਛੋਟੀਆਂ ਛੋਟੀਆਂ ਸਟੇਟਸ ਜਿਹੜੀ ਹੈਗੀ ਉਹਦੇ ਵਿੱਚ ਕੰਮ ਕਰਦੇ ਜਾਂ ਆਪਣੇ ਫੰਕਸ਼ਨਸ ਜਿਹੜੇ ਹੈਗੇ ਆ ਉਹਨਾਂ ਦੁਆਰਾ ਕੀਤੇ ਜਾਂਦੇ ਹੈਗੇ ਨੇ। ਮਤਲਬ ਫੈਡਰਲ ਸਿਸਟਮ ਉਹ ਹੁੰਦਾ ਜਿਹਦੇ ਵਿੱਚ ਪੂਰੇ ਇੰਡੀਆ ਨੂੰ ਦੇਖਣ ਵਾਸਤੇ ਸੈਂਟਰ ਗੌਰਮੈਂਟ ਕੰਮ ਕਰਦੀ ਹੈ ਅਤੇ ਲੋਕਲ ਲੈਵਲ 'ਤੇ ਵੇਖਣ ਵਾਸਤੇ ਸਟੇਟਸ ਦੇ ਦੁਆਰਾ ਕੰਮ ਕੀਤਾ ਜਾਂਦਾ। ਇਹਦੇ ਬਾਰੇ ਆਪਾਂ ਡਿਟੇਲ ਵਿੱਚ ਪੜ੍ਹ ਕੇ ਜਾਣਾ ਪੇਪਰ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਗੱਲ ਇਲੈਕਸ਼ਨ ਪ੍ਰੋਸੀਜਰ ਦੀ, ਵੀ ਇਲੈਕਸ਼ਨ ਦਾ ਮੀਨਿੰਗ ਕੀ ਹੈ, ਇਲੈਕਸ਼ਨ ਪ੍ਰੋਸੈਸ ਕੀ ਹੈ। ਇਸ ਤੋਂ ਇਲਾਵਾ ਜਿਹੜੇ ਫੈਕਟਰਸ, ਜਿਹੜੇ ਇਨਫਲੂਐਂਸਿੰਗ ਫੈਕਟਰ ਜਿਹੜੇ ਹੈਗੇ ਨੇ, ਜਿਹੜੇ ਇਹਨੂੰ ਪ੍ਰਭਾਵਿਤ ਕਰਦੇ ਆ, ਇਲੈਕਸ਼ਨ ਕਿਵੇਂ ਕਰਾਏ ਜਾਂਦੇ, ਬਿਹੇਵੀਅਰ ਇਨ ਇੰਡੀਆ। ਇਹਦੇ ਵਿੱਚ ਮੇਨ ਇਲੈਕਸ਼ਨ ਕਮਿਸ਼ਨ ਦੇ ਬਾਰੇ ਆਪਾਂ ਪੜ੍ਹਾਂਗੇ, ਲੋਕ ਸਭਾ ਦੇ ਇਲੈਕਸ਼ਨ ਕਿੱਦਾਂ ਹੁੰਦੇ ਨੇ, ਰਾਜ ਸਭਾ ਦੇ ਇਲੈਕਸ਼ਨ ਕਿੱਦਾਂ ਹੁੰਦੇ ਨੇ। ਇਸ ਤੋਂ ਇਲਾਵਾ ਲੋਕਲ ਲੈਵਲ 'ਤੇ ਵੇਖਿਆ ਜਾਏ ਤਾਂ ਜਿਹੜੀਆਂ ਆਪਣਾ ਸਟੇਟ ਲੈਵਲ 'ਤੇ ਅਸੈਂਬਲੀ ਜਾਂ ਕੌਂਸਲ ਦੇ ਇਲੈਕਸ਼ਨ ਕਿੱਦਾਂ ਕਰਾਏ ਜਾਂਦੇ ਨੇ, ਪੰਚਾਇਤ ਇਲੈਕਸ਼ਨ ਕਿੱਦਾਂ ਹੁੰਦੇ ਨੇ, ਅਤੇ ਇਸ ਤੋਂ ਇਲਾਵਾ ਜਿਹੜਾ ਮੇਅਰਸ ਜਿਹੜੇ ਚੁਣੇ ਜਾਂਦੇ ਹੈਗੇ ਨੇ, ਉਹਨਾਂ ਦੇ ਇਲੈਕਸ਼ਨ ਕਿੱਦਾਂ ਹੁੰਦੇ, ਇਹ ਸਾਰਾ ਆਪਾਂ ਡਿਟੇਲ ਵਿੱਚ ਪੜ੍ਹ ਕੇ ਜਾਣਾ ਵਾ। ਕਨਸਟੀਟਿਊਸ਼ਨ ਨੂੰ ਡਿਟੇਲ ਦੇ ਵਿੱਚ ਇਹਦੇ ਫੀਚਰਸ, ਮਤਲਬ ਵਿਸ਼ੇਸ਼ਤਾਵਾਂ ਕਿਹੜੀਆਂ ਕਿਹੜੀਆਂ ਨੇ, ਵੀ ਕਿਹੜੇ ਦੇਸ਼ ਤੋਂ ਆਪਾਂ ਕਿਹੜਾ ਜਿਹੜਾ ਵਾ ਇਹਦਾ ਫੀਚਰ ਲਿਆ ਹੈਗਾ। ਪ੍ਰੀਐਮਬਲ ਚੰਗੀ ਤਰ੍ਹਾਂ ਆਪਾਂ ਲਰਨ ਕਰਕੇ ਜਾਣਾ। ਹਰ ਇੱਕ ਪ੍ਰੀਐਮਬਲ ਦੇ ਵਿੱਚ ਹਰ ਇੱਕ ਜਿਹੜਾ ਸ਼ਬਦ ਹੈਗਾ, ਉਹਦਾ ਆਪਣਾ ਮਤਲਬ ਹੈਗਾ, ਉਹਨੂੰ ਚੰਗੀ ਤਰ੍ਹਾਂ ਤੁਸੀਂ ਪੜ੍ਹ ਕੇ ਜਾਣਾ, ਸਮਝ ਕੇ ਜਾਣਾ। ਕੰਸੈਪਟ ਲਾ, ਲਿਬਰਟੀ, ਜਸਟਿਸ ਦੇ, ਇਕੁਐਲਿਟੀ ਦੇ, ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ ਕਿ ਇਹ ਜਿਹੜੇ ਲਾਅ ਦਾ ਜਿਹਦਾ ਸ਼ਬਦ ਹੈਗਾ ਵਾ, ਇਹ ਆਪਾਂ ਕਿਹੜੀ ਭਾਸ਼ਾ ਤੋਂ ਲਿਆ ਵਾ, ਲਿਬਰਟੀ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਵਾ, ਕਿਹਨੇ ਇਹਦੇ ਬਾਰੇ ਥਿਊਰੀ ਦਿੱਤੀ ਸੀ, ਨਿਆਂ ਸ਼ਬਦ ਜਿਹੜਾ ਆਪਾਂ ਕਿਹੜੀ ਭਾਸ਼ਾ ਤੋਂ ਲਿਆ, ਇਕੁਐਲਿਟੀ ਕਿੱਥੋਂ ਲਿਆ, ਜਿੱਦਾਂ ਫਰੈਂਚ ਤੋਂ ਲਿਆ ਵਾ, ਠੀਕ ਹੈ। ਇਹਨਾਂ ਬਾਰੇ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ। ਪਾਰਟੀ ਸਿਸਟਮ ਇੰਡੀਆ ਦੇ ਵਿੱਚ ਜਿਹੜਾ ਹੈਗਾ, ਉਹਦੇ ਬਾਰੇ ਗੱਲ ਕਰਨੀ ਹੈ ਕਿ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਕਿੱਦਾਂ ਬਣਦੀਆਂ ਨੇ, ਰੀਜਨਲ ਪਾਰਟੀਆਂ ਕਿੱਦਾਂ ਬਣਦੀਆਂ ਅਤੇ ਇਹਨਾਂ ਦੇ ਫੀਚਰਸ ਕਿਵੇਂ ਹੈਗੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹੈਗੇ ਡੈਮੋਕ੍ਰੇਸੀ ਰੂਰਲ ਲੈਵਲ 'ਤੇ। ਜਿਹੜੀ ਰੂਰਲ ਲੈਵਲ 'ਤੇ ਜਿਹੜੀ ਡੈਮੋਕ੍ਰੇਸੀ ਹੈਗੀ ਹੈ, ਉਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਆ ਜਾਊਗਾ?
ਡੈਮੋਕ੍ਰੇਸੀ ਦੇ ਵਿੱਚ ਤੁਹਾਡੇ ਕੋਲੋਂ, ਇੱਕ ਮਿੰਟ, ਅੱਛਾ, ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਮੈਂ ਮੇਨ ਤੁਹਾਨੂੰ ਦੱਸ ਦਿੱਤਾ ਸੀਗਾ, ਡੈਮੋਕ੍ਰੇਸੀ ਉਹ ਹੁੰਦੀ ਹੈ ਜਿਹੜੀ ਕਿ ਲੋਕਤੰਤਰੀ ਸਰਕਾਰ ਹੁੰਦੀ ਹੈ। ਇਹਦੇ ਵਿੱਚ ਪੰਚਾਇਤੀ ਰਾਜ ਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ। ਅਰਬਨ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈਗਾ ਮਿਊਨਿਸਪੈਲਿਟੀਜ਼ ਤੇ ਡਿਫਰੈਂਟ ਲੈਵਲ ਜਿਹੜੀ ਹੈਗੀ ਉਹਦੇ ਬਾਰੇ ਪੁੱਛਿਆ ਜਾ ਸਕਦਾ। ਇਹਦੇ ਵਿੱਚ ਸੇਮ ਉਹੀ ਆ ਜਾਣਾ, ਇਹਨਾਂ ਦੀ ਆਰਗੇਨਾਈਜੇਸ਼ਨ ਕਿੱਦਾਂ ਹੁੰਦੀ ਹੈ, ਫੰਕਸ਼ਨ ਕੀ ਹੈਗੇ ਨੇ ਤੇ ਇਹਨਾਂ ਦੇ ਇਲੈਕਸ਼ਨ ਕਿੱਦਾਂ ਕਰਵਾਏ ਜਾਂਦੇ ਨੇ। ਨੈਕਸਟ ਗੱਲ ਕਰੀਏ ਤਾਂ ਆ ਗਿਆ ਥਿਊਰੀਜ਼, ਬਹੁਤ ਇੰਪੋਰਟੈਂਟ ਹੈਗਾ ਵਾ, ਇਹਦੇ ਬਾਰੇ ਸਿੱਧੇ ਸਿੱਧੇ ਕੁਐਸਚਨ ਪੁੱਛੇ ਜਾਂਦੇ ਹੈਗੇ ਨੇ ਕਿ ਲਿਬਰਲਿਜ਼ਮ ਦੀ ਥਿਊਰੀ ਕਿਹਨੇ ਦਿੱਤੀ ਸੀਗੀ ਤੇ ਇਹਦਾ ਕੀ ਮਤਲਬ ਹੈ। ਮਾਰਕਸਿਜ਼ਮ ਮਤਲਬ ਕਾਰਲ ਮਾਰਕਸ ਦੁਆਰਾ ਜਿਹੜੀ ਥਿਊਰੀ ਦਿੱਤੀ ਗਈ ਸੀ ਉਹਦਾ ਕੀ ਮਤਲਬ, ਤੇ ਗਾਂਧੀਜ਼ਮ ਮਤਲਬ ਮਹਾਤਮਾ ਗਾਂਧੀ ਦੁਆਰਾ ਜਿਹੜੀ ਥਿਊਰੀ ਦਿੱਤੀ ਗਈ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਕਿਹੜੀ ਗੱਲ ਕੀਤੀ, ਜਿਹਦਾ ਮਹਾਤਮਾ ਗਾਂਧੀ ਨੇ ਜਿਹੜਾ ਹੈਗਾ ਆਪਣਾ ਰਾਮ ਰਾਜ ਦੀ ਗੱਲ ਕੀਤੀ ਸੀਗੀ। ਇਹ ਸੀਗਾ ਤੁਹਾਡਾ ਪੋਲਿਟੀ ਬਾਰੇ, ਜਿਹਨੂੰ ਕਿ ਤੁਸੀਂ ਡਿਟੇਲ ਵਿੱਚ ਪੜ੍ਹ ਕੇ ਜਾਣਾ। ਨੈਕਸਟ ਆਪਾਂ ਗੱਲ ਕਰਦੇ ਹੈਗੇ ਮੇਨ ਜਿਹੜਾ ਸਬਜੈਕਟ ਹੈਗਾ ਹਿਸਟਰੀ ਦੇ ਬਾਰੇ। ਇਸ ਲੈਕਚਰ ਵਿੱਚ ਤੁਹਾਨੂੰ ਮੈਂ ਹਿਸਟਰੀ ਤੇ ਪੋਲਿਟੀ ਬਾਰੇ ਹੀ ਕਰਾਵਾਂਗੀ। ਹਿਸਟਰੀ ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਆ ਜਾਂਦਾ ਵਾ ਪੰਜਾਬ ਹਿਸਟਰੀ। ਪੰਜਾਬ ਹਿਸਟਰੀ ਦੇ ਵਿੱਚ ਜਿਹੜਾ ਫਿਜ਼ੀਕਲ ਫੀਚਰਸ ਦੇ ਬਾਰੇ ਗੱਲ ਕਰਨੀ ਹੈ। ਫਿਜ਼ੀਕਲ ਫੀਚਰ ਕਿਹੜੇ ਨੇ ਪੰਜਾਬ ਦੇ? ਜਿੱਦਾਂ ਸਾਡੇ ਨਾਰਥ ਦੇ ਵਿੱਚ ਜਿਹੜੀਆਂ ਨੇ ਆਪਣਾ ਜਿਹੜਾ ਹੈਗਾ ਸ਼ਿਵਾਲਿਕ ਦੀਆਂ ਪਹਾੜੀਆਂ ਆ ਗਿਆ, ਹਿਮਾਲਿਆ ਪਰਬਤ ਆ ਗਏ। ਮਤਲਬ ਕਿਹੜੀ ਸਾਈਡ, ਫੀਚਰਸ ਦਾ ਮਤਲਬ ਇਹ ਹੁੰਦਾ ਵੀ ਕਿਹੜੀ ਜਿਹੜੀ ਹੈਗੀ ਸਾਡੇ ਪੰਜਾਬ ਦੇ ਨਾਲ ਕਿਹੜੀ ਕਿਹੜੀ ਬਾਊਂਡਰੀਜ਼ ਕਿਹੜੇ ਕਿਹੜੇ ਦੇਸ਼ ਦੀਆਂ ਲੱਗਦੀਆਂ ਪਈਆਂ, ਮਤਲਬ ਉੱਤਰ 'ਚ ਕੀ ਹੈ, ਪੂਰਬ 'ਚ ਕੀ ਹੈ, ਪੱਛਮ 'ਚ ਕੀ ਹੈ, ਕਿਹੜੀਆਂ ਨਦੀਆਂ ਵਹਿੰਦੀਆਂ ਸੀ, ਇਹਨਾਂ ਸਾਰਿਆਂ ਦੇ ਬਾਰੇ ਗੱਲ ਕੀਤਾ ਜਾਂਦਾ ਵਾ ਫਿਜ਼ੀਕਲ ਫੀਚਰਸ ਦੇ ਬਾਰੇ। ਉਸ ਤੋਂ ਬਾਅਦ ਸਿੱਖੀਜ਼ਮ ਜਿਹੜਾ ਹੈਗਾ ਉਹਦੀ ਡਿਵੈਲਪਮੈਂਟ ਕਿੱਦਾਂ ਹੋਈ, 10 ਗੁਰੂਜ਼ ਦੇ ਬਾਰੇ ਗੱਲ ਕਰਾਂਗੇ। 10 ਗੁਰੂ ਉਹਨਾਂ ਦੇ ਮੇਨਲੀ ਪੁੱਛਿਆ ਜਾਂਦਾ ਉਹਨਾਂ ਦੀ ਗੁਰਬਾਣੀ, ਉਹਨਾਂ ਦੀ ਰਚਨਾ ਦੇ ਬਾਰੇ ਵੀ ਆਹ ਰਚਨਾ ਜਿਹੜੀ ਹੈਗੀ ਹੈ ਕਿਸ ਗੁਰੂ ਸਾਹਿਬਾਨ ਦੀ ਹੈਗੀ ਆ। ਬੰਦਾ ਸਿੰਘ ਬਹਾਦਰ, ਜਦੋਂ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜਾ ਸੀਗਾ ਬੰਦਾ ਸਿੰਘ ਬਹਾਦਰ ਨੇ ਮੇਨਲੀ ਮੁਗਲਾਂ ਦਾ ਮੁਕਾਬਲਾ ਕੀਤਾ ਸੀਗਾ। ਉਹਨਾਂ ਨੇ ਕਿਹੜੀਆਂ ਕਿਹੜੀਆਂ ਲੜਾਈਆਂ ਲੜੀਆਂ ਸੀ, ਕਿਹੜੀ ਅਚੀਵਮੈਂਟ ਸੀ, ਉਹਨਾਂ ਦੀ ਸ਼ਹੀਦੀ ਕਿੱਦਾਂ ਹੋਈ ਸੀ, ਇਹਦੇ ਬਾਰੇ ਗੱਲ ਕੀਤੀ ਜਾਂਦੀ ਹੈ ਬੰਦਾ ਸਿੰਘ ਬਹਾਦਰ ਵਾਲੇ ਲੈਕਚਰ 'ਚ। ਉਸ ਤੋਂ ਬਾਅਦ ਸਿੱਖ ਮਿਸਲਾਂ ਜਿਹੜੀਆਂ ਕਿ ਸਾਡੀਆਂ 12 ਮਿਸਲਾਂ ਹੈਗੀਆਂ, ਉਹਨਾਂ ਦੇ ਬਾਰੇ ਇਹਦੇ ਵਿੱਚ ਗੱਲ ਕੀਤੀ ਜਾਏਗੀ। ਉਹਨਾਂ ਦਾ ਓਰੀਜਨ ਕਿੱਦਾਂ ਹੋਇਆ ਸੀਗਾ, ਉਹਨਾਂ ਦੇ ਕੋਲ ਕਿਹੜਾ ਕਿਹੜਾ ਇਲਾਕਾ ਸੀਗਾ, ਕਿਹੜੀਆਂ ਲੜਾਈਆਂ ਕਦੋਂ ਮਿਸਲਾਂ ਦੀਆਂ ਹੋਈਆਂ ਸੀ, ਇਹਨਾਂ ਦੀ ਆਰਗੇਨਾਈਜੇਸ਼ਨ ਨੂੰ ਕੀ ਕਿਹਾ ਜਾਂਦਾ ਸੀਗਾ, ਇਕੱਠੇ ਤੌਰ 'ਤੇ ਇਹਨਾਂ ਨੂੰ ਕੌਣ ਚਲਾਉਂਦਾ ਹੈਗਾ। ਨੈਕਸਟ ਆ ਗਿਆ ਮਹਾਰਾਜਾ ਰਣਜੀਤ ਸਿੰਘ ਬਾਰੇ, ਬਹੁਤ ਹੀ ਇੰਪੋਰਟੈਂਟ ਹੈਗਾ। ਇਹਨਾਂ ਦੇ ਬਾਰੇ A to Z ਤੁਸੀਂ ਜਿਹੜਾ ਵਾ ਪੂਰੀ ਡਿਟੇਲ ਵਿੱਚ ਉਹਨਾਂ ਦੀ ਅਰਲੀ ਲਾਈਫ ਬਾਰੇ, ਉਹਨਾਂ ਦੀਆਂ ਲੜਾਈਆਂ ਬਾਰੇ, ਉਹਨਾਂ ਤੋਂ ਬਾਅਦ ਜਿਹੜੀਆਂ ਐਂਗਲੋ ਸਿੱਖ ਜਿਹੜੀਆਂ ਵਾਰ ਹੋਈਆਂ ਸੀਗੀਆਂ ਉਹਨਾਂ ਦੇ ਬਾਰੇ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ। ਦੋ ਐਂਗਲੋ ਸਿੱਖ ਵਾਰ ਹੋਈਆਂ ਸੀਗੀਆਂ ਤੇ ਦੋਨਾਂ ਦੇ ਵਿੱਚ ਜਿਹੜਾ ਹੈਗਾ ਪੰਜਾਬੀਆਂ ਦੇ ਦੁਆਰਾ ਹੀ ਧੋਖਾ ਦਿੱਤਾ ਗਿਆ ਸੀ, ਬ੍ਰਿਟਿਸ਼ਰ ਨਾਲ ਲੜੀਆਂ ਗਈਆਂ ਸੀਗੀਆਂ ਤੇ ਇਹ ਜਿਹੜੀਆਂ ਲੜਾਈਆਂ ਹੋਈਆਂ ਸੀਗੀਆਂ ਇਹਨਾਂ ਦੇ ਬਾਰੇ ਤੁਸੀਂ ਡਿਟੇਲ ਵਿੱਚ ਪੜ੍ਹ ਕੇ ਜਾਣਾ। ਉਸ ਤੋਂ ਬਾਅਦ ਜਿਹੜਾ ਸੀਗਾ 1800 ਮਾਰਚ 1849 ਦੇ ਵਿੱਚ ਜਿਹੜਾ ਸੀਗਾ ਮਾਰਚ 1849 ਦੇ ਵਿੱਚ ਬ੍ਰਿਟਿਸ਼ਰ ਜਿਹੜੇ ਸੀਗੇ, ਉਹਨਾਂ ਨੇ ਪੰਜਾਬ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਪੰਜਾਬ ਵਿੱਚ ਐਡਮਿਨਿਸਟ੍ਰੇਸ਼ਨ ਚਲਾਇਆ ਗਿਆ ਸੀ। ਕਿਹੜੇ ਬੰਦਿਆਂ ਨੇ ਚਲਾਇਆ ਸੀ, ਇਹ ਤੁਸੀਂ ਡਿਟੇਲ ਵਿੱਚ ਪੜ੍ਹ ਕੇ ਜਾਣਾ। ਉਸ ਤੋਂ ਬਾਅਦ ਨੈਕਸਟ ਗੱਲ ਕਰੀਏ ਹਿਸਟਰੀ ਆਫ ਇੰਡੀਆ ਦੀ। ਇਹਦੇ ਵਿੱਚ ਹੜੱਪਨ ਸਿਵਲਾਈਜੇਸ਼ਨ ਆਇਆ ਨਾ, ਤੁਸੀਂ ਹੜੱਪਨ ਸਿਵਲਾਈਜੇਸ਼ਨ ਤੇ ਸਾਡਾ ਲੈਕਚਰ ਦੇਖ ਸਕਦੇ ਹੈਗੇ। ਉਸ ਤੋਂ ਇਲਾਵਾ ਕੁਝ ਵੀ ਪੇਪਰ 'ਚ ਨਹੀਂ ਆਏਗਾ, ਕਿਉਂਕਿ ਬਹੁਤ ਹੀ ਡਿਟੇਲ ਵਿੱਚ ਹੜੱਪਨ ਸਿਵਲਾਈਜੇਸ਼ਨ ਦੇ ਬਾਰੇ ਕਰਾਇਆ ਗਿਆ। ਇਹਦਾ ਓਰੀਜਨ, ਡੇਟ, ਐਕਸਟੈਂਡ ਕਿੱਥੋਂ ਤੱਕ ਫੈਲੀ ਸੀ, ਮੇਨ ਫੀਚਰ ਕੀ ਸੀਗੇ, ਕੋਜ਼ ਕੀ ਡਿਕਲਾਈਨ ਦਾ, ਇਹ ਤੁਸੀਂ ਪੜ੍ਹ ਕੇ ਜਾਣਾ। ਰਿਗ ਵੈਦਿਕ ਏਜ ਵਿੱਚ ਗੱਲ ਕਰੀਏ ਤਾਂ ਓਰੀਜਨਲ ਹੋਮ ਜਿਹੜਾ ਵੈਦਿਕ ਲੋਕਾਂ ਦਾ ਕਿਹੜਾ ਸੀ, ਆਰੀਅਨਸ ਦਾ, ਇਹਨਾਂ ਦੇ social, political, economic, religious life ਕੀ ਸੀਗੀ। ਬੁੱਧ ਧਰਮ ਤੇ ਜੈਨ ਧਰਮ ਦੇ ਬਾਰੇ ਤੁਸੀਂ ਪੜ੍ਹਨਾ, ਜਿੱਦਾਂ ਮਹਾਤਮਾ ਬੁੱਧ ਸੀ, ਮਹਾਵੀਰ ਜੈਨ ਸੀ, ਉਹਨਾਂ ਦੀ ਅਰਲੀ ਲਾਈਫ ਕੀ ਸੀਗੀ, ਕਿਹੜੇ ਕਿਹੜੇ ਉਹਨਾਂ ਦੁਆਰਾ ਗ੍ਰੰਥ ਲਿਖੇ ਗਏ, ਉਹਨਾਂ ਤੋਂ ਬਾਅਦ ਕਿਹੜੀਆਂ ਸਭਾਵਾਂ ਹੋਈਆਂ ਸੀ ਬੋਧੀ ਧਰਮ ਦੀਆਂ ਤੇ ਜੈਨ ਧਰਮ ਦੀਆਂ, ਉਹਨਾਂ ਬਾਰੇ ਡਿਟੇਲ ਵਿੱਚ ਪੜ੍ਹ ਕੇ ਜਾਣਾ ਤੁਸੀਂ। ਉਸ ਤੋਂ ਬਾਅਦ ਮੌਰੀਆਨ ਰਾਜ ਦੇ ਬਾਰੇ, ਚੰਦਰਗੁਪਤ ਮੌਰੀਆ ਤੇ ਅਸ਼ੋਕ ਬਾਰੇ ਚੰਗੀ ਤਰ੍ਹਾਂ ਪੜ੍ਹਨਾ। ਅਸ਼ੋਕ ਬਹੁਤ ਹੀ ਇੰਪੋਰਟੈਂਟ ਹੈਗਾ, ਚੰਦਰਗੁਪਤ ਮੌਰੀਆ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਦੇ ਬਾਰੇ ਕਾਫੀ ਕੁਐਸਚਨ ਪੁੱਛੇ ਜਾਂਦੇ। ਗੁਪਤਾ ਐਮਪਾਇਰ, ਜਿੱਦਾਂ ਸਮੁੰਦਰ ਗੁਪਤ ਬਹੁਤ ਇੰਪੋਰਟੈਂਟ ਹੈ, ਚੰਦਰਗੁਪਤ ਸੈਕਿੰਡ ਬਾਰੇ ਬਹੁਤ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ। ਹਰਸ਼ਵਰਧਨ ਜਿਹੜਾ ਸੀਗਾ, ਇਹਦੇ ਬਾਰੇ ਕਾਫੀ ਕੁਐਸਚਨ ਪੁੱਛੇ ਜਾਂਦੇ, ਕਿਉਂਕਿ ਇਹਨਾਂ ਦੇ ਟਾਈਮ ਤੇ ਜਿਹੜਾ ਸੀਗਾ, ਹਰਸ਼ਵਰਧਨ ਦੇ ਟਾਈਮ ਤੇ ਜਿਹੜਾ ਸੀ ਹਿਊਨ ਸਾਂਗ ਇੰਡੀਆ ਦੇ ਵਿੱਚ ਆਇਆ ਸੀ ਤੇ ਉਹਦੇ ਟਾਈਮ ਤੇ ਦੋ ਜਿਹੜੀਆਂ ਸੀਗਾ ਹਰਸ਼ਵਰਧਨ ਦੇ ਦੁਆਰਾ ਸਭਾਵਾਂ ਇੰਡੀਆ ਦੇ ਵਿੱਚ ਕਰਵਾਈਆਂ ਗਈਆਂ ਸੀ, ਉਹਨਾਂ ਤੇ ਕਾਫੀ ਕੁਐਸਚਨ ਆਉਂਦੇ ਨੇ। ਨਿਊ ਕਿੰਗਸ ਤੇ ਕਿੰਗਡਮ ਜਿਹੜੇ ਹੈਗੇ ਨੇ, ਰਾਜਪੂਤ ਕਿੰਗਡਮ ਸੀਗੇ, ਜਿਨ੍ਹਾਂ ਦੇ ਬਾਰੇ ਆਪਾਂ ਡਿਟੇਲ ਵਿੱਚ ਕਰਾਂਗੇ। ਤੁਸੀਂ ਵੀ ਇਹਨਾਂ ਦੇ ਬਾਰੇ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ। 700 ਤੋਂ 1200 ਦੇ ਵਿੱਚ ਜਿਹੜੇ ਛੋਟੇ ਛੋਟੇ ਕਿੰਗਡਮ ਸੀਗੇ, ਬਹੁਤ ਜ਼ਿਆਦਾ ਵੱਡੇ ਨਹੀਂ ਸੀਗੇ, ਸਾਰਿਆਂ ਦਾ ਅਲੱਗ-ਅਲੱਗ ਰਾਜ ਸੀ, ਰਾਜਪੂਤ ਕਿੰਗਡਮ ਸੀਗੇ, ਉਹਨਾਂ ਬਾਰੇ ਡਿਟੇਲ ਵਿੱਚ ਪੜ੍ਹਨਾ। ਦਿੱਲੀ ਸਲਤਨਤ ਦੀ ਗੱਲ ਕਰੀਏ ਤਾਂ ਪੰਜ ਇਹਦੇ ਵਿੱਚ ਡਾਇਨੈਸਟੀ ਸੀਗੀਆਂ: ਸਲੇਵ ਡਾਇਨੈਸਟੀ, ਖਿਲਜੀ, ਤੁਗਲਕ, ਸੈਯਦ ਤੇ ਲੋਧੀਜ਼। ਲੋਧੀਜ਼ ਲਾਸਟ ਸੀਗੇ, ਉਹਨਾਂ ਨੂੰ ਹਰਾ ਕੇ ਜਿਹੜਾ ਸੀਗਾ ਮੁਗਲ ਐਮਪਾਇਰ ਇੰਡੀਆ ਦੇ ਵਿੱਚ ਬਣ ਗਿਆ ਸੀਗਾ। ਇਹਨਾਂ ਸਾਰਿਆਂ ਬਾਰੇ ਡਿਟੇਲ ਵਿੱਚ, ਇਹਨਾਂ ਦੇ ਰਾਜੇ ਕਿਹੜੇ ਸੀਗੇ, ਕਿਹੜੇ ਕਿਹੜੇ ਇਹਨਾਂ ਸਿਸਟਮ ਲਾਗੂ ਕੀਤੇ, ਐਡਮਿਨਿਸਟ੍ਰੇਸ਼ਨ ਕੀ ਸੀਗਾ, ਕਿਹੜੇ ਕੋਇਨਸ ਚਲਾਏ ਸੀਗੇ, ਖੇਤੀਬਾੜੀ ਵਿੱਚ ਕੀ ਕੀ ਇਹਨਾਂ ਨੇ ਡਿਵੈਲਪਮੈਂਟ ਕੀਤੀ, ਇਹਨਾਂ ਸਾਰੇ ਬਾਰੇ ਚੰਗੀ ਤਰ੍ਹਾਂ ਤੁਸੀਂ ਪੜ੍ਹ ਕੇ ਜਾਣਾ, ਕਿਉਂਕਿ ਪੇਪਰ ਦੇ ਵਿੱਚ ਕੁਐਸਚਨ ਕਿਸੇ ਵੀ ਲੈਵਲ ਦਾ, ਜੇ ਤੁਸੀਂ ਤੁਹਾਨੂੰ ਸਲੇਵ ਡਾਇਨੈਸਟੀ ਦੇ ਤਾਂ it means ਕਿ ਤੁਸੀਂ ਸਲੇਵ ਡਾਇਨੈਸਟੀ ਦਾ ਇੱਕ ਵੀ ਪੁਆਇੰਟ ਨਹੀਂ ਛੱਡਣਾ, ਕਿਉਂਕਿ ਪੇਪਰ ਦੇ ਪੁਆਇੰਟ ਆਫ View ਨਾਲ ਪੇਪਰ ਵਿੱਚ ਕੁਐਸਚਨ ਤੁਹਾਨੂੰ ਕਿਤੋਂ ਵੀ ਪੁੱਛਿਆ ਜਾ ਸਕਦਾ ਹੈਗਾ। ਮੁਗਲ ਐਮਪਾਇਰ ਜਿਹੜਾ ਬਾਬਰ ਤੋਂ ਸ਼ੁਰੂ ਹੋਣਾ ਤੇ ਲਾਸਟ ਜਿਹੜਾ ਵਾ 1857 ਦੀ ਜਦੋਂ ਕ੍ਰਾਂਤੀ ਹੋਈ ਸੀਗੀ, ਤਾਂ ਉਦੋਂ ਬਹਾਦਰ ਸ਼ਾਹ ਜਿਹੜਾ ਸੈਕਿੰਡ ਸੀਗਾ, ਉਹਨੂੰ ਜਿਹੜਾ ਸੀਗਾ ਰੰਗੂਨ ਭੇਜ ਦਿੱਤਾ ਗਿਆ ਤੇ 1862 ਵਿੱਚ ਉਹਨੂੰ ਉਹ ਜਿਹੜਾ ਗਿਆ ਉਹਦੀ ਡੈਥ ਹੋ ਗਈ ਸੀ ਰੰਗੂਨ ਦੀ ਜੇਲ੍ਹ ਦੇ ਵਿੱਚ। ਤੇ ਇਹ ਜਿਹੜਾ ਸੀ ਇਹਦੇ ਨਾਲ ਮੁਗਲ ਐਮਪਾਇਰ ਖਤਮ ਹੋ ਗਿਆ ਸੀ। ਇਹ ਤੁਸੀਂ ਪੂਰੀ ਡਿਟੇਲ ਕਰਨੀ ਹੈ ਬਾਬਰ ਤੋਂ ਲੈ ਕੇ ਬਹਾਦਰ ਸ਼ਾਹ ਸੈਕਿੰਡ ਤੱਕ। ਉਸ ਤੋਂ ਬਾਅਦ ਬ੍ਰਿਟਿਸ਼ਰਸ ਦੀ ਜਿਹੜੀ ਮੇਨ ਈਸਟ ਇੰਡੀਆ ਕੰਪਨੀ ਜਿਹੜੀ ਸੀ, ਉਹਨਾਂ ਨੇ ਬੈਟਲ ਆਫ ਪਲਾਸੀ ਲੜੀ, ਬਕਸਰ ਲੜੀ। ਮਤਲਬ ਈਸਟ ਇੰਡੀਆ ਕੰਪਨੀਆਂ ਟੋਟਲ ਪੰਜ ਸੀ, ਉਹਦੇ ਵਿੱਚੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਜਿਹੜੀ ਸੀ, ਉਹਨਾਂ ਦੇ ਦੁਆਰਾ, ਮਤਲਬ ਅੰਗਰੇਜ਼ਾਂ ਦੇ ਦੁਆਰਾ ਪਲਾਸੀ ਦੀ ਲੜਾਈ ਤੇ ਬਕਸਰ ਦੀ ਲੜੀ ਗਈ ਸੀਗੀ। ਤੇ ਇਹਨਾਂ ਲੜਾਈਆਂ ਦੇ ਵਿੱਚ ਕੀ ਸਿੱਟੇ ਨਿਕਲੇ, ਕਿਹਦੇ ਨਾਲ ਲੜਾਈ ਲੜੀ ਗਈ, ਇਹਦੇ ਬਾਰੇ ਡਿਟੇਲ ਵਿੱਚ ਪੜ੍ਹਨਾ। 1857 ਦੀ ਨੈਕਸਟ ਕ੍ਰਾਂਤੀ ਹੈਗੀ ਆ, ਇਹਦੇ ਕਾਜ਼ ਕੀ, ਇਵੈਂਟ ਕੀ ਸੀ, ਇਹਦੇ ਫੇਲੀਅਰ ਹੋਣ ਦਾ ਕਾਰਨ ਕੀ ਸੀਗਾ, ਇਹਦੇ ਬਾਰੇ ਡਿਟੇਲ ਵਿੱਚ ਪੜ੍ਹ ਕੇ ਜਾਣਾ ਹੈਗਾ।
ਉਸ ਤੋਂ ਬਾਅਦ ਗੱਲ ਕਰਦੇ ਹਾਂ education under British rule. Education under British rule ਇਹਦੀ ਗੱਲ ਕਰੀਏ ਤਾਂ ਵਾਰਨ ਹੇਸਟਿੰਗਸ ਦੇ ਟਾਈਮ ਤੇ ਜਿਹੜਾ ਸੀਗਾ ਮਦਰਸਿਆਂ ਦੀ ਸ਼ੁਰੂਆਤ ਹੋ ਗਈ ਸੀਗੀ ਭਾਰਤ ਵਿੱਚ। ਮਦਰਸੇ ਬਣਾਏ ਸੀਗੇ। ਹੌਲੀ ਹੌਲੀ ਇਹਨਾਂ ਦੇ ਐਜੂਕੇਸ਼ਨ ਦੇ ਬਾਰੇ ਜਾਂ ਭਾਰਤ ਵਿੱਚ ਇੰਗਲਿਸ਼ ਮੀਡੀਅਮ ਹੋਣਾ ਚਾਹੀਦਾ ਜਾਂ ਲੋਕਲ ਲੈਂਗੁਏਜ ਹੋਣੀਆਂ ਚਾਹੀਦੀਆਂ ਨੇ, ਇਹਦੇ ਬਾਰੇ ਵੀ ਕਮੇਟੀਆਂ ਬਣਨੀਆਂ ਸ਼ੁਰੂ ਹੋ ਗਈਆਂ। ਫਿਰ ਵੂਮੈਨਸ ਐਜੂਕੇਸ਼ਨ ਦੀ ਗੱਲ ਕੀਤੀ ਗਈ, ਉਹਦੇ 'ਤੇ ਐਕਟ ਬਣਾਇਆ ਗਿਆ। ਰਾਜਾ ਰਾਮ ਮੋਹਨ ਰਾਏ ਜਿਹੜੇ ਸੀਗੇ, ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਰਕ ਕੀਤਾ ਸੀਗਾ ਐਜੂਕੇਸ਼ਨ ਦੇ ਲਈ। ਇਸ ਤੋਂ ਇਲਾਵਾ ਜਿਹੜਾ ਸੀਗਾ ਵੀ ਈਸ਼ਵਰ ਚੰਦਰ ਵਿਦਿਆ ਸਾਗਰ ਜਿਹੜੇ ਸੀਗੇ, ਉਹਨਾਂ ਦੇ ਦੁਆਰਾ ਵੀ ਕਾਫੀ ਕੰਮ ਕੀਤੇ ਗਏ ਸੀ। ਕਿਹੜੇ ਕਿਹੜੇ ਐਕਟ ਪਾਸ ਹੋਏ, ਇਹਨਾਂ ਬਾਰੇ ਤੁਸੀਂ ਡਿਟੇਲ ਵਿੱਚ ਕਰਨਾ। ਨੈਸ਼ਨਲ ਮੂਵਮੈਂਟ, ਮਤਲਬ 1885 ਤੋਂ, 1885 ਵਿੱਚ ਬਣੀ ਸੀਗੀ ਸਾਡੀ ਇੰਡੀਅਨ ਨੈਸ਼ਨਲ ਕਾਂਗਰਸ, ਉਹ ਤੋਂ ਲੈ ਕੇ 1947, ਮਤਲਬ ਭਾਰਤ ਦੀ ਇੰਡੀਪੈਂਡੈਂਸ ਤੱਕ ਕੀ ਕੀ ਕੰਮ ਹੋਏ ਸੀ, ਕਿਹੜੇ ਕਿਹੜੇ ਅੰਦੋਲਨ ਚਲਾਏ ਗਏ, ਮਹਾਤਮਾ ਗਾਂਧੀ ਦੁਆਰਾ ਚਲਾਏ ਗਏ ਜਾਂ ਹੋਰ ਨੈਸ਼ਨਲ ਲੀਡਰਸ ਨੇ ਕੀ ਕੀ ਵਰਕ ਕੀਤੇ, ਉਹਦੇ ਬਾਰੇ ਤੁਸੀਂ ਡਿਟੇਲ ਵਿੱਚ ਕਰਕੇ ਜਾਣਾ ਹੈਗਾ। ਉਸ ਤੋਂ ਬਾਅਦ ਲਾਸਟ ਆ ਗਿਆ ਸਾਡੇ ਕੋਲ ਵਰਲਡ ਹਿਸਟਰੀ। ਇਹਦੇ ਵਿੱਚ ਸਿਰਫ ਤੇ ਸਿਰਫ ਤੁਹਾਡੇ ਕੋਲੋਂ ਚਾਰ ਟੌਪਿਕ ਹੈਗੇ ਨੇ: Renaissance, Reformation, First World War ਤੇ ਇਸ ਤੋਂ ਇਲਾਵਾ ਸੈਕਿੰਡ ਵਰਲਡ ਵਾਰ। ਚਾਰ ਟੌਪਿਕਸ ਹੈਗੇ ਨੇ, ਇਹਨਾਂ ਦੇ ਬਾਰੇ ਕਾਫੀ ਜ਼ਿਆਦਾ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ। ਰੈਨੇਸਾਂਸ ਦੇ ਵਿੱਚ ਮਤਲਬ ਕਿਹੜੀਆਂ ਕਿਹੜੀਆਂ ਯੂਰਪ ਦੇ ਵਿੱਚ ਡਿਵੈਲਪਮੈਂਟਸ ਹੋਈਆਂ ਸੀਗੀਆਂ, ਕਿਹੜੀਆਂ ਕਿਹੜੀਆਂ ਕਿਤਾਬਾਂ ਲਿਖੀਆਂ ਗਈਆਂ, ਕਾਰਨ ਕੀ ਸੀਗਾ ਰੈਨੇਸਾਂ ਦਾ। ਰੀਫੋਰਮੇਸ਼ਨ ਦੇ ਵਿੱਚ ਆਪਾਂ ਪ੍ਰੋਟੈਸਟੈਂਟ ਤੇ ਇਸ ਤੋਂ ਇਲਾਵਾ ਮਤਲਬ ਧਰਮਾਂ ਦੀ ਗੱਲ ਕਰਾਂਗੇ। ਫਸਟ ਵਰਲਡ ਵਾਰ ਜਿਹੜੀ ਕਿ 1914 ਵਿੱਚ ਚੱਲੀ ਸੀ, 18 ਵਿੱਚ ਖਤਮ ਹੋਈ ਸੀ, ਕਿਹੜੇ ਕਿਹੜੇ ਦੇਸ਼ਾਂ ਵਿੱਚ ਦੋ ਧੜੇ ਬਣੇ ਸੀਗੇ, ਕਿਹੜੇ ਦੇਸ਼ ਦਾ ਵੱਧ ਨੁਕਸਾਨ ਹੋਇਆ, ਸੰਧੀਆਂ ਕਿਹੜੀਆਂ ਹੋਈਆਂ ਸੀ, ਉਹਦੇ ਬਾਰੇ ਗੱਲ ਕੀਤੀ ਜਾਊਗੀ। ਤੇ ਸੈਕਿੰਡ ਵਰਲਡ ਵਾਰ ਜਿਹੜੀ ਕਿ 1939 ਦੇ ਵਿੱਚ ਸ਼ੁਰੂ ਹੋਈ ਸੀਗੀ ਤੇ 45 ਵਿੱਚ ਖਤਮ ਹੁੰਦੀ ਹੈ, ਉਹਦੇ ਬਾਰੇ ਗੱਲ ਕੀਤੀ ਜਾਊਗੀ ਵੀ ਵਰਲਡ ਵਾਰ ਸੈਕਿੰਡ ਜਿਹੜੀ ਸੀ ਉਹਦੇ ਵਿੱਚ ਕਿੰਨੀਆਂ ਕੰਟਰੀਜ਼ ਨੇ ਭਾਗ ਲਿਆ, ਕਿਹੜੇ ਧੜੇ ਬਣੇ ਸੀ ਤੇ ਵਰਲਡ ਵਾਰ ਸੈਕਿੰਡ ਤੋਂ ਬਾਅਦ ਕਿਹੜੀ ਆਰਗੇਨਾਈਜੇਸ਼ਨ ਬਣੀ ਸੀਗੀ ਜਿਹਨੇ ਕਿ ਭਾਰਤ ਜਿਹਨੇ ਕਿ ਮਤਲਬ ਵੀ ਉਸ ਤੋਂ ਬਾਅਦ ਜਿਹੜਾ ਸੀਗਾ ਇਹ ਕਿਹਾ ਸੀਗਾ ਵੀ ਮਤਲਬ ਵੀ ਮੇਨ ਉਹ ਜਿਹੜੀ ਆਰਗੇਨਾਈਜੇਸ਼ਨ ਬਣੀ ਸੀ, ਉਹਦਾ ਨਾਮ ਸੀਗਾ UNO, United Nation Organisation ਸੀਗੀ। ਇਹਦਾ ਮੇਨ ਕੰਮ ਸੀਗਾ ਕਿ ਅੱਗੇ ਤੋਂ ਦੇਸ਼ਾਂ ਦੇ ਵਿੱਚ ਵਰਲਡ ਵਾਰ ਹੋਣ ਤੋਂ ਰੋਕਣਾ। ਇਹ ਸਾਰਾ ਸੀਗਾ ਤੁਹਾਡਾ ਹਿਸਟਰੀ ਤੇ ਪੋਲਿਟੀ ਦਾ ਸਿਲੇਬਸ, ਜਿਹੜਾ ਕਿ ਮਾਸਟਰ ਕੇਡਰ ਦੇ ਪੇਪਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹੀ ਸਿਲੇਬਸ ਜਿਹੜਾ ਤੁਹਾਡਾ ਲੈਕਚਰਾਰ ਹਿਸਟਰੀ ਜਾਂ ਪੋਲਿਟੀ ਦੇ ਵਾਸਤੇ ਕਾਫੀ ਜ਼ਿਆਦਾ ਜ਼ਰੂਰੀ ਹੈਗਾ, ਜਿਹਨੂੰ ਕਿ ਤੁਸੀਂ ਡਿਟੇਲ ਵਿੱਚ ਕਰਕੇ ਜਾਣਾ। ਇਹ ਸਿਲੇਬਸ ਦੇ ਬਾਰੇ ਜਾਂ ਭਰਤੀ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਲੈਣ ਦੇ ਲਈ ਤੁਸੀਂ ਸਾਡੇ ਨੰਬਰ 8872910636 'ਤੇ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇਹ ਸਾਰੇ ਲੈਕਚਰ ਜਿਹੜੇ ਹੈਗੇ ਤੁਹਾਨੂੰ ਡਿਟੇਲਡ ਵਿੱਚ ਕਰਾਏ ਜਾਣਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇੱਦਾਂ ਦਾ ਕੁਐਸਚਨ ਹੋਏਗਾ ਜਿਹੜਾ ਕਿ ਸਾਡੇ ਕਰਾਏ ਗਏ ਸਿਲੇਬਸ ਤੋਂ ਬਾਹਰ ਹੋਏਗਾ।
ਤੇ ਜੋ ਵੀ ਆਪਾਂ ਸਿਲੇਬਸ ਕਰਾਵਾਂਗੇ, ਉਹ ਸਿਲੇਬਸ ਨੂੰ ਮੱਦੇ ਨਜ਼ਰ ਰੱਖ ਕੇ ਕਰਵਾਇਆ ਜਾਊਗਾ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਮੇਹਰ ਕਲਾਸਿਸ ਦੇ ਕੰਟੈਕਟ ਨੰਬਰ 'ਤੇ ਕੰਟੈਕਟ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੈਗੇ ਹੋ। ਜਲਦੀ ਹੀ ਤੁਹਾਡਾ ਪੇਪਰ ਆਉਣ ਵਾਲਾ ਵਾ ਤੇ ਇਹਦੀ ਤਿਆਰੀ ਹੁਣ ਤੋਂ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈਗੀ ਹੈ। Thank you.